ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ congress ਦੇ ਚੀਫ ਮੀਡੀਆ ਕੋਆਰਡੀਨੇਟਰ ਹਰਦੀਪ ਸਿੰਘ ਕਿੰਗਰਾ ਅੱਜ ਬਹੁਤ ਹੀ ਗਰਮ ਲਹਿਜ਼ੇ ਦੇ ਵਿੱਚ ਨਜ਼ਰ ਆਏ। ਅੱਜ ਇੱਕ ਪ੍ਰੈਸ ਕਾਨਫਰੰਸ ਉਹਨਾਂ ਦੇ ਵੱਲੋਂ ਕੀਤੀ ਗਈ ਹੈ, ਜਿਸ ਦੇ ਵਿੱਚ ਉਹ ਕੇਂਦਰੀ ਸਰਕਾਰ ਯਾਨੀ ਕਿ bjp ਦੇ ਸਰਕਾਰ ਦੇ ਉੱਪਰ ਖੂਬ ਵਰੇ, ਕਿਉਂਕਿ ਸ਼ਿਵਰਾਜ ਚੌਹਾਨ ਉਹਨਾਂ ਦੇ ਵੱਲੋਂ ਮਾਈਨਿੰਗ ਦੇ ਇਲਜ਼ਾਮ ਲਗਾਏ ਗਏ ਨੇ। ਤਾਂ ਅਜਿਹੇ ਇਲਜ਼ਾਮਾਂ ਦੇ ਵਿਚਕਾਰ congress ਵੀ ਪਿੱਛੇ ਨਹੀਂ ਹਟੀ ਤੇ congress ਨੇ ਵੀ ਸਿੱਧੇ ਸਿੱਧੇ ਸਵਾਲ ਨੇ ਜਿਹੜੇ ਉਹ ਸ਼ਿਵਰਾਜ ਚੌਹਾਨ ਉਹਨਾਂ ਨੂੰ ਪੁੱਛੇ ਨੇ। ਬੀਬੀਐਮਬੀ ਜੋ ਕਿ ਫਿਲਹਾਲ ਕੇਂਦਰ ਦੀ ਦੇਖ ਰੇਖ ਦੇ ਹੇਠ ਚੱਲ ਰਿਹਾ ਹੈ, ਉਸ ਦੇ ਉੱਪਰ ਸਵਾਲ ਚੁੱਕੇ ਗਏ ਨੇ ਕਿ ਬੀਬੀਐਮਬੀ ਦੇ ਵਿੱਚ ਪਾਣੀ ਦਾ ਪੱਧਰ ਕਿਉਂ ਨਹੀਂ ਵਧਾਇਆ ਗਿਆ, ਕੇਂਦਰ ਸਰਕਾਰ ਉਸ ਨੂੰ ਲੈ ਕੇ ਰਿਸਕ ਕਿਉਂ ਨਹੀਂ ਲੈ ਰਹੀ, ਜਦਕਿ ਪੰਜਾਬ ਦੇ ਵਿੱਚ ਪਾਣੀ ਹੈ ਜਿਹੜਾ ਉਹ ਵੱਡੇ ਪੱਧਰ ਤੇ ਫੈਲ ਰਿਹਾ ਹੈ। ਤਾਂ ਅਜਿਹੇ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਨੇ ਜਿਹੜੇ ਉਹ ਕੇਂਦਰ ਸਰਕਾਰ ਨੂੰ ਕੀਤੇ ਨੇ। ਜੋ ਕਿੰਗਰਾ ਨੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਮੈਂ ਹੜ੍ਹਾਂ ਤੋਂ ਪਹਿਲਾਂ ਬੀਬੀਐਮਬੀ ਦੇ ਬੰਨ੍ਹ ਦੇ ਉੱਪਰ ਗਿਆ ਸੀ, ਜਿੱਥੇ ਮੈਂ ਦੇਖਿਆ ਸੀ ਕਿ ਪਾਣੀ ਦਾ ਪੱਧਰ ਹੈ ਜਿਹੜਾ ਉਹ ਕਾਫੀ ਜ਼ਿਆਦਾ ਨੀਵਾਂ ਹੈ, ਜੇ ਉਹਦੇ ਵਿੱਚ ਪਾਣੀ ਛੱਡਿਆ ਜਾਂਦਾ ਤਾਂ ਪੰਜਾਬ ਦੀ ਮਦਦ ਹੋ ਸਕਦੀ ਸੀ। ਜਿਸ ਤੋਂ ਬਾਅਦ ਤਲਖੀ ਭਰੇ ਲਹਿਜ਼ੇ ਦੇ ਵਿੱਚ ਕਿੰਗਰਾ ਨਜ਼ਰ ਆਏ।
ਉਦੋਂ ਕਿਉਂ ਤੁਸੀਂ ਸੱਤ ਫੁੱਟ ਐਮਡੀਡੀਐਲ ਤੋਂ ਥੱਲੇ ਲੈ ਗਏ? ਐਤਕੀ ਤੁਹਾਨੂੰ ਲਿਜਾਣ 'ਚ ਕੀ ਹਰਜ ਸੀਗਾ? ਛੇ ਅਗਸਤ ਨੂੰ ਮੈਂ ਭਾਖੜਾ ਡੈਮ ਦੇ ਉੱਤੇ ਸੀ, ਜਦੋਂ ਕਿ ਪਾਣੀ ਦਾ ਜਿਹੜਾ ਉਸ ਵੇਲੇ ਮਿਆਰ ਜਿਹੜਾ ਸੋਲਾਂ ਸੌ ਪੈਂਤੀ ਫੁੱਟ ਸੀ। ਕਿਉਂ ਬਈ ਸੋਲਾਂ ਸੌ ਪੈਂਤੀ ਫੁੱਟ ਤੇ ਰੱਖਿਆ? ਤੁਹਾਡੇ ਕੋਲੇ ਇਨਫੋਰਮੇਸ਼ਨ ਸੀ ਚੇਅਰਮੈਨ ਸਾਹਿਬ ਦੇ ਬਿਆਨ ਦੇ ਮੁਤਾਬਕ ਕਿ ਸਾਨੂੰ ਜੂਨ ਦੇ ਵਿੱਚ ਆਈਐਮਡੀ ਨੇ ਦੱਸਤਾ ਸੀ ਕਿ ਐਤਕੀ ਬਰਸਾਤਾਂ ਇੱਕ ਸੌ ਪੰਜ ਪਰਸੈਂਟ ਹੋਣਗੀਆਂ। ਜੇ ਤੁਹਾਨੂੰ ਆਈਐਮਡੀ ਨੇ ਜੂਨ 'ਚ ਦੱਸਤਾ ਸੀ ਤੇ ਤੁਸੀਂ ਫਿਰ ਵੀ ਭਾਖੜਾ ਦਾ ਲੈਵਲ ਇੰਨਾ ਉੱਚੀ ਰੱਖੀ ਬੈਠੇ ਰੱਖੇ। ਅੱਜ ਵੀ ਜਿਹੜਾ ਭਾਖੜਾ ਦਾ ਲੈਵਲ ਹੈ ਉਹ ਮੈਕਸਿਮਮ ਸੋਲਾਂ ਸੌ ਅੱਸੀ ਤੋਂ ਥੱਲੇ ਹੈ, ਔਰ ਇਹ ਸੋਲਾਂ ਸੌ ਅੱਸੀ ਨਹੀਂ, ਇਹ ਸੋਲਾਂ ਸੌ ਪਚਾਸੀ ਤੱਕ ਜਾ ਸਕਦਾ ਹੈ। ਔਰ ਉੱਨੀ ਸੌ ਅਠਾਸੀ ਤੇ ਨੜਿੰਨਵੇਂ ਦੇ ਵਿੱਚ ਇਹ ਲੈਵਲ ਜਿਹੜਾ ਹੈ ਸੋਲਾਂ ਸੌ ਸਤਾਸੀ ਤੱਕ ਗਿਆ ਸੀ। ਇਹ ਮੇਰਾ ਡਾਟਾ ਨਹੀਂ ਹੈ, ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਵੈਬਸਾਈਟ ਦੇ ਉੱਤੇ ਹੈ ਇਹ ਇਨਫੋਰਮੇਸ਼ਨ, ਤੁਸੀਂ ਆਪ ਵੀ ਐਕਸੈਸ ਕਰ ਸਕਦੇ ਹੋ। ਸੋ ਜਿਹੜਾ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਇਹ ਹੜ੍ਹ ਐਕਸਟ੍ਰੀਮ ਕਿਵੇਂ ਬਣਿਆ, ਇਹਨਾਂ ਦੀ ਇੰਟੈਂਸਿਟੀ ਕਿਵੇਂ ਵਧੀ, ਉਹਦੇ ਵਾਸਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਪੂਰੀ ਤਰ੍ਹਾਂ ਜ਼ਿੰਮੇਵਾਰ ਹੈ। ਔਰ ਮੇਰੀ ਬੇਨਤੀ ਹੈ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਕਿ ਸਿਟਿੰਗ ਜੱਜ ਜਾਂ ਇੱਕ ਰਿਟਾਇਰਡ ਜੱਜ, ਉਹਦੀ ਚੇਅਰਮੈਨਸ਼ਿਪ ਪਿੱਛੇ ਇੱਕ ਕਮੇਟੀ ਗਠਨ ਕੀਤੀ ਜਾਵੇ, ਜਿਹੜੀ ਕਮੇਟੀ ਜਾਂ ਕਮਿਸ਼ਨ ਜਿਹੜਾ ਹੈ ਉਹ ਇਹ ਇਨਕੁਆਇਰ ਕਰੇ ਕਿ ਇਹਨਾਂ ਫਲੱਡਾਂ ਦੇ ਵਿੱਚ ਇਹਦੀ ਇੰਟੈਂਸਿਟੀ ਵਧਾਉਣ ਵਿੱਚ ਬੀਬੀਐਮਬੀ ਦਾ ਕਿੰਨਾ ਕੁ ਜਿਹੜਾ ਹੈਗਾ ਉਹ ਹੱਥ ਹੈਗਾ। ਕਿਉਂਕਿ ਮੀਂਹ ਤਾਂ ਪੈਂਦੇ ਹੀ ਰਹਿੰਦੇ ਨੇ, ਮੀਂਹਾਂ ਨਾਲ ਵਾਟਰ ਲੌਗਿੰਗ ਹੋ ਸਕਦੀ ਸੀ, ਮੀਂਹਾਂ ਨਾਲ ਦਰਿਆਵਾਂ ਨੇ ਆਪਦੇ ਬੰਨਾਂ ਦੇ ਵਿੱਚ ਰਹਿਣਾ ਸੀ, ਪਰ ਜਦੋਂ ਪਿੱਛੋਂ ਪਾਣੀ ਛੱਡਤਾ ਦਰਿਆ ਦੇ ਬੰਨ੍ਹ ਟੁੱਟ ਗਏ ਤੇ ਉਛਲ ਗਏ। ਸੋ ਇਸ ਕਰਕੇ ਪੰਜਾਬ ਡੁੱਬਿਆ ਨਹੀਂ, ਪੰਜਾਬ ਡੋਬਿਆ ਗਿਆ ਹੈ। ਗਲਤੀ ਨਾਲ ਡੋਬਿਆ ਗਿਆ ਜਾਂ ਕੰਸਪੀਰੇਸੀ ਦੇ ਤਹਿਤ ਡੋਬਿਆ ਗਿਆ ਹੈ, ਸਿਰਫ ਇਹ ਪਤਾ ਕਰਨ ਦੀ ਲੋੜ ਹੈ। ਬਾਕੀ ਪੰਜਾਬ ਡੋਬਿਆ ਗਿਆ, ਡੁੱਬਿਆ ਨਹੀਂ। ਅੱਜ ਬਹੁਤ ਵੱਡਾ ਹਿੱਸਾ ਪੰਜਾਬ ਦਾ ਉਹ ਹੜ੍ਹਾਂ ਦੀ ਮਾਰ ਹੇਠ ਹੈ, ਅਨਪ੍ਰੈਸੀਡੈਂਟ ਹੜ੍ਹਾਂ ਦੀ ਮਾਰ ਹੇਠ ਹੈ। ਦੋ ਹਜ਼ਾਰ ਤੇਈ 'ਚ ਵੀ ਸੀ, ਐਤਕੀ ਵੀ ਹੈ। ਇਹ ਹੜ੍ਹ ਕੋਈ ਕੁਦਰਤੀ ਪ੍ਰਕੋਪ ਨਹੀਂ ਹੈ। ਇਹ ਪਾਣੀ ਦਰਿਆਵਾਂ ਦੇ ਵਿੱਚ ਬਹੁਤ ਮੀਂਹ ਪੈਣ ਨਾਲ ਆਉਣਾ ਹੀ ਸੀ, ਪਰ ਤੁਸੀਂ ਤਾਂ ਸਾਰਾ ਹਿਮਾਚਲ ਦਾ ਪਾਣੀ ਇਕੱਠਾ ਕਰਕੇ ਭਾਖੜਾ ਡੈਮ ਦੇ ਵਿੱਚ ਤੇ ਸਾਰਾ ਹਿਮਾਚਲ ਦਾ ਪਾਣੀ ਇਕੱਠਾ ਕਰਕੇ ਪੌਂਗ ਡੈਮ ਦੇ ਵਿੱਚ ਤੇ ਮੁੜ ਕੇ ਛੱਡਤਾ। ਦਰਿਆਵਾਂ ਦੇ ਬੰਨ੍ਹ ਉਛਲ ਗਏ, ਕਿਉਂਕਿ ਤੁਸੀਂ ਪਾਣੀ ਇੰਨਾ ਛੱਡ ਦਿੱਤਾ, ਦਰਿਆ ਦੀ ਇੰਨੀ ਸ਼ਮਤਾ ਹੀ ਨਹੀਂ ਹੁੰਦੀ ਕਿ ਪਾਣੀ ਸੰਭਾਲਣ ਦੀ ਜਿੰਨਾ ਤੁਸੀਂ ਛੱਡਤਾ। ਇਹ ਸਮਝ ਨਹੀਂ ਆਉਂਦੀ। ਬੀਬੀਐਮਬੀ ਦੇ ਜਿਹੜੇ ਚੇਅਰਮੈਨ ਸੀ, ਉਹਨਾਂ ਨੇ ਕੱਲ੍ਹ ਆਪਦੇ ਬਿਆਨ ਦੇ ਵਿੱਚ ਆਖਿਆ ਹੈ ਕਿ ਸਾਨੂੰ ਸਟੇਟਾਂ ਨੇ ਪਾਣੀ ਜਿਹੜਾ ਉਹ ਘੱਟ ਨਹੀਂ ਕਰਨ ਦਿੱਤਾ। ਉਹ ਭਾਈ, ਤੁਸੀਂ ਟੈਕਨੀਕਲ ਬੰਦੇ ਹੋ, ਪਾਣੀ ਦੀ ਰੈਗੂਲੇਟਰੀ ਬੀਬੀਐਮਬੀ ਕੋਲੇ ਹੈ, ਡੈਮ ਦੀ ਸੇਫਟੀ ਬੀਬੀਐਮਬੀ ਕੋਲੇ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਸੀ ਕਿ ਤੁਸੀਂ ਇਸ ਡੈਮ ਨੂੰ ਚੌਦਾਂ ਸੌ ਸੱਠ ਤੱਕ ਲਿਆ ਸਕਦੇ ਸੀ ਔਰ ਤੁਸੀਂ ਉੱਨੀ ਸੌ ਸਤੱਤਰ ਅਠੱਤਰ ਦੇ ਵਿੱਚ ਤਾਂ ਇਹਨੂੰ ਚੌਦਾਂ ਸੌ ਤਰਵੰਜਾ ਫੁੱਟ ਤੇ ਲੈ ਕੇ ਆਏ ਸੀ, ਐਮ ਲੈ ਕੇ ਆਏ ਸੀ। ਉਦੋਂ ਕਿਉਂ ਤੁਸੀਂ ਸੱਤ ਫੁੱਟ ਐਮਡੀਡੀਐਲ ਤੋਂ ਥੱਲੇ ਲੈ ਗਏ? ਐਤਕੀ ਤੁਹਾਨੂੰ ਲਿਜਾਣ 'ਚ ਕੀ ਹਰਜ ਸੀਗਾ? ਛੇ ਅਗਸਤ ਨੂੰ ਮੈਂ ਭਾਖੜਾ ਡੈਮ ਦੇ ਉੱਤੇ ਸੀ, ਜਦੋਂ ਕਿ ਪਾਣੀ ਦਾ ਜਿਹੜਾ ਉਸ ਵੇਲੇ ਮਿਆਰ ਜਿਹੜਾ ਸੋਲਾਂ ਸੌ ਪੈਂਤੀ ਫੁੱਟ ਸੀ। ਕਿਉਂ ਬਈ ਸੋਲਾਂ ਸੌ ਪੈਂਤੀ ਫੁੱਟ ਤੇ ਰੱਖਿਆ? ਤੁਹਾਡੇ ਕੋਲੇ ਇਨਫੋਰਮੇਸ਼ਨ ਸੀ ਚੇਅਰਮੈਨ ਸਾਹਿਬ ਦੇ ਬਿਆਨ ਦੇ ਮੁਤਾਬਕ ਕਿ ਸਾਨੂੰ ਜੂਨ ਦੇ ਵਿੱਚ ਆਈਐਮਡੀ ਨੇ ਦੱਸਤਾ ਸੀ ਕਿ ਐਤਕੀ ਬਰਸਾਤਾਂ ਇੱਕ ਸੌ ਪੰਜ ਪਰਸੈਂਟ ਹੋਣਗੀਆਂ। ਜੇ ਤੁਹਾਨੂੰ ਆਈਐਮਡੀ ਨੇ ਜੂਨ 'ਚ ਦੱਸਤਾ ਸੀ ਤੇ ਤੁਸੀਂ ਫਿਰ ਵੀ ਭਾਖੜਾ ਦਾ ਲੈਵਲ ਇੰਨਾ ਉੱਚੀ ਰੱਖੀ ਬੈਠੇ ਰੱਖੇ। ਅੱਜ ਵੀ ਜਿਹੜਾ ਭਾਖੜਾ ਦਾ ਲੈਵਲ ਹੈ, ਉਹ ਮੈਕਸਿਮਮ ਸੋਲਾਂ ਸੌ ਅੱਸੀ ਤੋਂ ਥੱਲੇ ਹੈ ਔਰ ਇਹ ਸੋਲਾਂ ਸੌ ਅੱਸੀ ਨਹੀਂ, ਇਹ ਸੋਲਾਂ ਸੌ ਪਚਾਸੀ ਤੱਕ ਜਾ ਸਕਦਾ ਹੈ ਔਰ ਉੱਨੀ ਸੌ ਅਠਾਸੀ ਤੇ ਨੜਿੰਨਵੇਂ ਦੇ ਵਿੱਚ ਇਹ ਲੈਵਲ ਜਿਹੜਾ ਹੈ ਸੋਲਾਂ ਸੌ ਸਤਾਸੀ ਤੱਕ ਗਿਆ ਸੀ। ਇਹ ਮੇਰਾ ਡਾਟਾ ਨਹੀਂ ਹੈ, ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਵੈਬਸਾਈਟ ਦੇ ਉੱਤੇ ਹੈ ਇਹ ਇਨਫੋਰਮੇਸ਼ਨ, ਤੁਸੀਂ ਆਪ ਵੀ ਐਕਸੈਸ ਕਰ ਸਕਦੇ ਹੋ। ਸੋ ਜਿਹੜਾ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਇਹ ਹੜ੍ਹ ਐਕਸਟ੍ਰੀਮ ਕਿਵੇਂ ਬਣਿਆ, ਇਹਨਾਂ ਦੀ ਇੰਟੈਂਸਿਟੀ ਕਿਵੇਂ ਵਧੀ, ਉਹਦੇ ਵਾਸਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਪੂਰੀ ਤਰ੍ਹਾਂ ਜ਼ਿੰਮੇਵਾਰ ਹੈ। ਔਰ ਮੇਰੀ ਬੇਨਤੀ ਹੈ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਕਿ ਸਿਟਿੰਗ ਜੱਜ ਜਾਂ ਇੱਕ ਰਿਟਾਇਰਡ ਜੱਜ, ਉਹਦੀ ਚੇਅਰਮੈਨਸ਼ਿਪ ਪਿੱਛੇ ਇੱਕ ਕਮੇਟੀ ਗਠਨ ਕੀਤੀ ਜਾਵੇ, ਜਿਹੜੀ ਕਮੇਟੀ ਜਾਂ ਕਮਿਸ਼ਨ ਜਿਹੜਾ ਹੈ ਉਹ ਇਹ ਇਨਕੁਆਇਰ ਕਰੇ ਕਿ ਇਹਨਾਂ ਫਲੱਡਾਂ ਦੇ ਵਿੱਚ ਇਹਦੀ ਇੰਟੈਂਸਿਟੀ ਵਧਾਉਣ ਵਿੱਚ ਬੀਬੀਐਮਬੀ ਦਾ ਕਿੰਨਾ ਕੁ ਜਿਹੜਾ ਹੈਗਾ ਉਹ ਹੱਥ ਹੈਗਾ, ਕਿਉਂਕਿ ਮੀਂਹ ਤਾਂ ਪੈਂਦੇ ਹੀ ਰਹਿੰਦੇ ਨੇ। ਮੀਂਹਾਂ ਨਾਲ ਵਾਟਰ ਲੌਗਿੰਗ ਹੋ ਸਕਦੀ ਸੀ, ਮੀਂਹਾਂ ਨਾਲ ਦਰਿਆਵਾਂ ਨੇ ਆਪਦੇ ਬੰਨਾਂ ਦੇ ਵਿੱਚ ਰਹਿਣਾ ਸੀ, ਪਰ ਜਦੋਂ ਪਿੱਛੋਂ ਪਾਣੀ ਛੱਡਤਾ, ਦਰਿਆ ਦੇ ਬੰਨ ਟੁੱਟ ਗਏ ਤੇ ਉਛਲ ਗਏ। ਸੋ ਇਸ ਕਰਕੇ ਪੰਜਾਬ ਡੁੱਬਿਆ ਨਹੀਂ, ਪੰਜਾਬ ਡੋਬਿਆ ਗਿਆ ਹੈ। ਗਲਤੀ ਨਾਲ ਡੋਬਿਆ ਗਿਆ ਜਾਂ ਕੰਸਪੀਰੇਸੀ ਦੇ ਤਹਿਤ ਡੋਬਿਆ ਗਿਆ ਹੈ, ਸਿਰਫ ਇਹ ਪਤਾ ਕਰਨ ਦੀ ਲੋੜ ਹੈ। ਬਾਕੀ ਪੰਜਾਬ ਡੋਬਿਆ ਗਿਆ, ਡੁੱਬਿਆ ਨਹੀਂ। ਅੱਜ ਬਹੁਤ ਵੱਡਾ ਹਿੱਸਾ ਪੰਜਾਬ ਦਾ ਉਹ ਹੜ੍ਹਾਂ ਦੀ ਮਾਰ ਹੇਠ ਹੈ, ਅਨਪ੍ਰੈਸੀਡੈਂਟ ਹੜ੍ਹਾਂ ਦੀ ਮਾਰ ਹੇਠ ਹੈ। ਦੋ ਹਜ਼ਾਰ ਤੇਈ 'ਚ ਵੀ ਸੀ, ਐਤਕੀ ਵੀ ਹੈ। ਇਹ ਹੜ੍ਹ ਕੋਈ ਕੁਦਰਤੀ ਪ੍ਰਕੋਪ ਨਹੀਂ ਹੈ। ਇਹ ਪਾਣੀ ਦਰਿਆਵਾਂ ਦੇ ਵਿੱਚ ਬਹੁਤ ਮੀਂਹ ਪੈਣ ਨਾਲ ਆਉਣਾ ਹੀ ਸੀ, ਪਰ ਤੁਸੀਂ ਤਾਂ ਸਾਰਾ ਹਿਮਾਚਲ ਦਾ ਪਾਣੀ ਇਕੱਠਾ ਕਰਕੇ ਭਾਖੜਾ ਡੈਮ ਦੇ ਵਿੱਚ ਤੇ ਸਾਰਾ ਹਿਮਾਚਲ ਦਾ ਪਾਣੀ ਇਕੱਠਾ ਕਰਕੇ ਪੌਂਗ ਡੈਮ ਦੇ ਵਿੱਚ ਤੇ ਮੁੜ ਕੇ ਛੱਡਤਾ। ਦਰਿਆਵਾਂ ਦੇ ਬੰਨ੍ਹ ਉਛਲ ਗਏ, ਕਿਉਂਕਿ ਤੁਸੀਂ ਪਾਣੀ ਇੰਨਾ ਛੱਡ ਦਿੱਤਾ, ਦਰਿਆ ਦੀ ਇੰਨੀ ਸ਼ਮਤਾ ਹੀ ਨਹੀਂ ਹੁੰਦੀ ਕਿ ਪਾਣੀ ਸੰਭਾਲਣ ਦੀ ਜਿੰਨਾ ਤੁਸੀਂ ਛੱਡਤਾ। ਇਹ ਸਮਝ ਨਹੀਂ ਆਉਂਦੀ। ਬੀਬੀਐਮਬੀ ਦੇ ਜਿਹੜੇ ਚੇਅਰਮੈਨ ਸੀ, ਉਹਨਾਂ ਨੇ ਕੱਲ੍ਹ ਆਪਦੇ ਬਿਆਨ ਦੇ ਵਿੱਚ ਆਖਿਆ ਹੈ ਕਿ ਸਾਨੂੰ ਸਟੇਟਾਂ ਨੇ ਪਾਣੀ ਜਿਹੜਾ ਉਹ ਘੱਟ ਨਹੀਂ ਕਰਨ ਦਿੱਤਾ। ਉਹ ਭਾਈ, ਤੁਸੀਂ ਟੈਕਨੀਕਲ ਬੰਦੇ ਹੋ, ਪਾਣੀ ਦੀ ਰੈਗੂਲੇਟਰੀ ਬੀਬੀਐਮਬੀ ਕੋਲੇ ਹੈ, ਡੈਮ ਦੀ ਸੇਫਟੀ ਬੀਬੀਐਮਬੀ ਕੋਲੇ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਸੀ ਕਿ ਤੁਸੀਂ ਇਸ ਡੈਮ ਨੂੰ ਚੌਦਾਂ ਸੌ ਸੱਠ ਤੱਕ ਲਿਆ ਸਕਦੇ ਸੀ ਔਰ ਤੁਸੀਂ ਉੱਨੀ ਸੌ ਸਤੱਤਰ ਅਠੱਤਰ ਦੇ ਵਿੱਚ ਤਾਂ ਇਹਨੂੰ ਚੌਦਾਂ ਸੌ ਤਰਵੰਜਾ ਫੁੱਟ ਤੇ ਲੈ ਕੇ ਆਏ ਸੀ।
ਸੋ ਇਸ ਮੌਕੇ ਲਗਾਤਾਰ ਸਿਆਸਤ ਚੱਲ ਰਹੀ ਹੈ, ਲਗਾਤਾਰ ਪਾਰਟੀਆਂ ਗਰਮੋ ਗਰਮੀ ਦੇ ਮਾਹੌਲ ਦੇ ਵਿੱਚੋਂ ਨਿਕਲ ਰਹੀਆਂ ਨੇ। ਭਾਵੇਂ akalidal ਹੋਵੇ, ਭਾਵੇਂ congress, ਭਾਵੇਂ aamadmiparty, ਲਗਾਤਾਰ ਸਵਾਲ ਕਰ ਰਹੀਆਂ ਨੇ ਤੇ ਸਵਾਲਾਂ ਦੇ ਘੇਰੇ ਦੇ ਵਿੱਚ ਇਸ ਮੌਕੇ bjp ਦੀ ਸਰਕਾਰ ਹੈ, ਕਿਉਂਕਿ ਕੇਂਦਰੀ ਮੰਤਰੀ ਨੇ ਇਲਜ਼ਾਮ ਲਗਾਏ ਨੇ। ਤਾਂ ਅਜਿਹੇ ਦੇ ਵਿੱਚ ਪੰਜਾਬ ਦੀ bjp ਫਾਰਮ ਹੈ ਜਿਹੜੀ ਉਹ ਬਿਲਕੁਲ ਚੁੱਪ ਹੈ।
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot Globalpunjabtv dot com ਤੇ।